ਮੈਂ ਕੁਛ ਚੀਜ਼ ਖਾ ਨਹੀਂ ਸਕਦੀ ਮਿਰਚ ਮਸਾਲਾ ਕੋਈ। ਜਿਸ ਟਾਈਮ ਖਾਣੀ, ਉਸ ਟਾਈਮ ਪੇਟ ਦੁਖਣ, ਦਰਦ ਹੋਣ ਲੱਗ ਪੈਂਦੀ ਪੇਟ 'ਚ, ਲੈਟਰਨ ਫਿਰ ਵਾਰ ਵਾਰ ਆਈ ਜਾਂਦੀ। ਮੇਰੀ ਪੱਕੀ ਦਵਾਈ ਚੱਲਦੀ ਪਈ ਦਸ ਸਾਲ ਦੀ। ਜੇ ਮੈਂ ਘਰ ਦਾ ਖਾਣਾ ਖਾਵਾਂ ਤੇ ਫਿਰ ਮੈਂ ਖਾਣੀ ਪੈਂਦੀ।
कैसे
हॉस्पिटल जाना है।
टेस्ट है थोड़े रखे सैंपल उन्होंने।
इमरजेंसी है क्या? पूछा, इमरजेंसी नहीं है।
ਉਹ
ਜਾਂਚ ਕੈਂਪ ਲਗਾਇਆ ਤੁਸੀਂ, ਕੀ ਕਹਿਣਾ ਚਾਹੋਗੇ ਅੱਜ ਰਾਏਪੁਰ ਪੀਰ ਬਖਸ਼ ਦੇ ਵਿੱਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਿਸ਼ੇਸ਼ ਤੌਰ ਤੇ ਮੈਂ ਧੰਨਵਾਦ ਕਰਾਂਗਾ ਇਹ ਨਗਰ ਨਿਵਾਸੀਆਂ ਦਾ, ਐਨ ਆਰ I ਵੀਰਾਂ ਦੇ ਤੇ ਇਹਨਾਂ ਦੇ ਸਹਿਯੋਗ ਸਦਕਾ ਅਤੇ ਸਾਡੇ ਹਲਕੇ ਦੇ ਐਮਐਲਏ ਸਾਹਿਬ ਸਰਦਾਰ ਸੁਖਪਾਲ ਸਿੰਘ ਖਹਿਰਾ ਦਾ, ਸਰਕਾਰੀ ਦਰਬਾਰੇ ਜੋ ਵੀ ਪਰਮਿਸ਼ਨਾਂ ਜਦ ਇਹ ਡਾਇਲਿਸਿਸ ਸੈਂਟਰ ਖੋਲ੍ਹਿਆ, ਇਹਨਾਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ। ਇਹਨਾਂ ਦੇ ਸਹਿਯੋਗ ਸਦਕਾ ਅੱਜ ਜਾਂ ਇਲਾਕੇ ਦੇ ਐਨ ਆਰ I ਤੇ ਮੇਰੇ ਪਿੰਡ ਦੇ ਸਰਪੰਚ ਸਾਹਿਬ ਸਰਦਾਰ ਗੁਰਪ੍ਰੀਤ ਸਿੰਘ ਦੇ ਸਹਿਯੋਗ ਸਦਕਾ ਅੱਜ ਜੋ ਕੈਂਪ ਚੱਲ ਰਿਹਾ ਇੱਥੇ, ਇਹਨਾਂ ਦੇ ਸਹਿਯੋਗ ਸਦਕਾ ਸਾਰਿਆਂ ਦੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਾਕਟਰੀ ਟੀਮ ਦੀ ਗੱਲ ਕੀਤੀ ਜਾਏ, ਕਿੱਥੋਂ ਡਾਕਟਰੀ ਟੀਮ ਆਈ ਅੱਜ ਚੈੱਕ ਕਰਨ ਲਈ?
ਇਹ ਜੀ ਹਸਪੀਟਲ ਬੇਗੋਵਾਲ ਤੋਂ ਹੈ ਜੀ। ਇਹ ਹਸਪੀਟਲ ਦਾ ਨਾਮ ਹੈ ਜੀ ਸ਼੍ਰੀ ਕ੍ਰਿਸ਼ਨ ਹਰੀ ਕ੍ਰਿਸ਼ਨਾ ਹਸਪੀਟਲ ਬੇਗੋਵਾਲ ਤੋਂ।
ਕਾਹਦੇ ਕਾਹਦੇ ਟੈਸਟ ਹੁੰਦੇ ਪਏ ਇੱਥੇ?
ਇੱਥੇ ਜੀ ਹੱਡੀਆਂ ਦੇ ਟੈਸਟ ਹੈ, ਅੱਖਾਂ ਦੇ ਟੈਸਟ, ਜਨਰਲ ਟੈਸਟ ਜੋ ਵੀ ਤੇ ਲੇਡੀਜ਼ ਸਪੈਸ਼ਲਿਸਟ ਵੀ, ਤਰ੍ਹਾਂ ਤਰ੍ਹਾਂ ਦੇ ਟੈਸਟ ਹਰ ਤਰ੍ਹਾਂ ਦੇ ਕੀਤੇ ਜਾ ਰਹੇ ਹਨ। ਫ੍ਰੀ ਆਫ ਕਾਸਟ, ਕੋਈ ਪੈਸਾ ਨਹੀਂ ਤੇ ਦਵਾਈਆਂ ਵੀ ਦਿੱਤੀਆਂ ਜਾ ਰਹੀਆਂ ਹਨ।
ਕਿੰਨਵਾਂ ਮੈਡੀਕਲ ਕੈਂਪ ਲੱਗਾ?
ਇਹ ਦੂਜਾ ਮੈਡੀਕਲ ਕੈਂਪ ਹੈ ਜੀ। ਧੰਨਵਾਦ।
ਹਾਂਜੀ ਸਰ, ਅੱਜ ਮੈਡੀਕਲ ਕੈਂਪ ਲਗਾਇਆ, ਜਾਂਚ ਕੈਂਪ ਲਗਾਇਆ।
ਬੜੀ ਖੁਸ਼ੀ ਦੀ ਗੱਲ ਹੈ ਜੀ ਕਿ ਸਾਡੇ ਸਤਿਕਾਰਯੋਗ ਐਨ ਆਰ I ਵੀਰ ਸਰਦਾਰ ਫਲਜਿੰਦਰ ਸਿੰਘ ਜੀ ਲਾਲੀਆ ਸਾਹਿਬ, ਉਹਨਾਂ ਨੇ ਆਪਣੇ ਪਿਤਾ ਜੀ ਸਵਰਗਵਾਸੀ ਸਰਦਾਰ ਸਵਰਨ ਸਿੰਘ ਦੀ ਯਾਦ ਵਿੱਚ ਅੱਜ ਪਿੰਡ ਰਾਏਪੁਰ ਪੀਰ ਬਖਸ਼ ਇੱਕ ਬਹੁਤ ਅੱਛਾ ਮੈਡੀਕਲ ਕੈਂਪ, ਜਿਹਦੇ ਚ ਅੱਖਾਂ ਦੀ ਚੈੱਕਅਪ ਹੈ, ਜੁਆਇੰਟਸ ਦੀ ਚੈੱਕਅਪ ਹੈ ਤੇ ਹੋਰ ਅ, ਕਾਫੀ ਬਿਮਾਰੀਆਂ ਦੇ ਮੁਤਲਕ ਸਾਰੇ ਆਮ ਜਨਤਾ, ਗਰੀਬ ਜਨਤਾ, ਉਹਨਾਂ ਦੇ ਵਾਸਤੇ ਸਹੂਲਤ ਪੈਦਾ ਕੀਤੀ ਹੈ। ਮੈਂ ਸਮਝਦਾ ਕਿ ਇਹ ਇੱਕ ਬਹੁਤ ਅੱਛਾ ਉਪਰਾਲਾ ਵਾ ਔਰ ਫਲਜਿੰਦਰ ਹੋਣੀ ਇਕੱਲੇ ਇਸ ਤਰ੍ਹਾਂ ਦੇ ਕੰਮ ਨਹੀਂ ਕਰਦੇ। ਇਹਨਾਂ ਨੇ ਇੱਕ ਬਹੁਤ ਸਾਡੇ ਇਲਾਕੇ ਦੇ ਪਤਵੰਤੇ ਸੱਜਣਾ ਨੇ ਮਿਲ ਕੇ ਬਹੁਤ ਅੱਛਾ ਇੱਕ ਡਾਇਲਿਸਿਸ ਸੈਂਟਰ ਚਲਾ ਰਹੇ ਨੇ ਭੁਲੱਥ ਹਸਪੀਟਲ ਵਿੱਚ, ਜਿਹਦੇ ਚ ਆਲਮੋਸਟ ਮੇਰਾ ਖਿਆਲ ਹੈ ਦਸ ਤੋਂ ਉੱਪਰ ਡਾਇਲਿਸਿਸ ਮਸ਼ੀਨਾਂ ਨੇ। ਉਹਦੇ ਵਿੱਚ ਵੀ ਐਨ ਆਰ ਆਈਜ਼ ਵੀ ਸਹਿਯੋਗ ਪਾ ਰਹੇ, ਸਾਡੇ ਲੋਕਲ ਜਿਹੜੇ ਰਿਸਪੌਂਸਿਬਲ ਲੋਕ ਨੇ, ਸਰਦਾਰ ਮੋਹਨ ਸਿੰਘ ਜੀ ਡਾਲਾ, ਐਕਸ ਸਰਪੰਚ ਡਾਲਾ, ਮਨ- ਅ, ਮਾਸਟਰ ਮੰਨਣ ਜੀ ਖੜੇ ਨੇ ਭੁਲੱਥ ਤੋਂ, ਰਿਟਾਇਰਡ ਟੀਚਰ ਨੇ, ਚੀਮਾ ਸਾਹਿਬ ਨੇ, ਉਹਨਾਂ ਦਾ ਬੜਾ ਅੱਛਾ ਸਕੂਲ ਆ, ਡਾਕਟਰ ਸੁਰਿੰਦਰ ਕੱਕੜ, ਉਹ ਬਹੁਤ ਵੱਡਾ ਉਹਨਾਂ ਦਾ ਇੱਕ ਕੈਮਿਸਟ ਦਾ ਉਹਨਾਂ ਦੀ ਸ਼ਾਪ ਵੀ ਆ, ਤੇ ਉਹ ਸਾਰੇ ਇਸ ਤਰ੍ਹਾਂ ਨਾਲ ਇਹਨਾਂ ਦੀ ਪੂਰੀ ਇੱਕ ਕਮੇਟੀ ਆ ਬਣ ਕੇ ਇਹਨਾਂ ਨੇ ਬਹੁਤ ਸਹਿਯੋਗ ਪਾਇਆ ਵਾ। ਔਰ ਡਾਇਲਿਸਿਸ ਤੁਹਾਨੂੰ ਪਤਾ ਵਾ ਕਿ ਬੜੀ ਮਹਿੰਗੀ ਇੱਕ ਮੈਡੀਕਲ ਸਹੂਲਤ ਹੈ, ਜਿਹਦੇ 'ਚ ਇਹ ਬਹੁਤ ਵੱਡਾ ਰੋਲ ਅਦਾ ਕਰ ਰਹੇ ਨੇ। ਸੋ ਮੈਂ ਸਾਰੇ ਇਲਾਕੇ ਦੇ ਨਿਵਾਸੀਆਂ ਨੂੰ, ਮੇਰੇ ਨਾਲ ਬਹੁਤ ਪ- ਪਤਵੰਤੇ ਸੱਜਣ ਸਾਰੇ ਪਿੰਡ ਰਾਏਪੁਰ ਪੀਰ ਬਖਸ਼ ਦੇ, ਅ, ਬੀਬੀ ਮਨਜੀਤ ਕੌਰ ਜੀ, ਸਾਡੇ ਹੋਰ ਐਨ ਆਰ ਆਈ ਬਹੁਤ ਬਾਹਰੋਂ ਆਏ ਹੋਏ ਨੇ, ਅ, ਮਨਮੋਹਨ ਸਿੰਘ ਹੁਣੀ ਅਤੇ ਹੋਰ ਪਿੰਡ ਦੇ ਸਭ ਸਾਬਕ ਸਰਪੰਚ ਸਾਹਿਬ ਲਖਵਿੰਦਰ ਸਿੰਘ ਜੀ, ਮੈਂਬਰ ਪੰਚਾਇਤ, ਨੰਬਰਦਾਰ, ਸਾਰਿਆਂ ਨੇ ਮਿਲ ਕੇ ਇਸ ਕੈਂਪ ਨੂੰ ਬੜਾ ਕਾਮਯਾਬ ਕੀਤਾ। ਇਹ ਵਧਾਈ ਦੇ ਪਾਤਰ ਨੇ। ਮੈਂ ਉਮੀਦ ਕਰਦਾ ਕਿ ਐਨ ਆਰ ਆਈ ਆਪਣੇ ਪੰਜਾਬ ਨੂੰ, ਆਪਣੀ ਸਿਹਤ ਸੇਵਾਵਾਂ ਨੂੰ ਤੇ ਪੜ੍ਹਾਈ ਵੱਲ ਤੇ ਖੇਡਾਂ ਵੱਲ ਧਿਆਨ ਦੇ ਕੇ ਇਸ ਨੂੰ ਹੋਰ ਮਜ਼ਬੂਤ ਕਰਨਗੇ। ਧੰਨਵਾਦ।